ਤਾ। ਹਾਏ, ਚੀਰੋ ਚੀਰ ਕਰਤਾ, ਮੂਧੜੇ ਮੂੰਹ ਬਾਹਤਾ। ਮੇਰੇ ਆ ਨਿੱਕੇ ਨਿੱਕੇ ਰੁਲ ਗਏ, ਆ ਮੇਰੇ ਰੁਲ ਗਏ ਨਿੱਕੇ ਨਿੱਕੇ। ਹਾਏ, ਪਹਿਲਾਂ ਉਹਨੂੰ ਗੋਲੀ ਮਾਰੀ, ਪਿੱਛੇ ਪਿਓ ਨੂੰ ਮਾਰੀ, ਵੱਢ ਕੇ ਰੱਖਤਾ।
ਮੇਰਾ ਹੀਰੇ ਵਰਗਾ ਵੀਰ ਲੈ ਗਏ, ਮੇਰਾ ਸਰਦਾਰ ਪਿਓ ਲੈ ਗਏ। ਸਾਡੀ ਸੁਣਵਾਈ ਹੋਵੇ, ਕਾਰਵਾਈ ਕਾਨੂੰਨੀ ਹੋਵੇ ਉਹਨਾਂ ਤੇ, ਔਂਤਰਿਆਂ ਤੇ। ਮੇਰੇ ਪਿਓ ਭਰਾ ਨੂੰ ਖਾ ਗਏ, ਇਸ ਘਰ ਦਾ ਚਿਰਾਗ ਖਾ ਗਏ, ਉਹਨਾਂ ਤੇ ਕਾਰਵਾਈ ਹੋਵੇ।
ਹਾਏ ਪਿੰਦੇ ਨੇ ਗੋਲੀਆਂ ਮਾਰ ਮਾਰ ਕੇ, ਦੂਜੇ ਨੂੰ ਵੀ ਗੋਲੀਆਂ ਮਾਰੀਆਂ, ਮੁੜ ਕੇ ਕਹੀਆਂ ਕੁਹਾੜੀਆਂ। ਹਾਏ ਗੋਮੇ ਵੀਰੇ ਔਰ ਮੋੜ ਨੇ, ਹਾਏ ਕਾਪਿਆਂ ਕਹੀਆਂ ਕੁਹਾੜੀਆਂ ਨਾਲ ਵੱਢੇ।
ਉਹਨਾਂ ਦੀਆਂ ਕੋਠੀਆਂ 'ਚ ਕਬੂਤਰ ਬੋਲਣ, ਜਿੰਨੇ ਮੇਰਾ ਪਿਓ ਭਰਾ ਖਾ ਲਿਆ। ਹਾਏ।
Sonu, ਹੋਰ ਠੀਕ ਠਾਕ ਆ?
ਹਾਂ, ਵਧੀਆ, ਵਧੀਆ ਯਾਰ, ਵਧੀਆ।
ਵਧੀਆ ਚਾਹੀਦਾ। ਮੈਂ ਵੇਖਣ ਡਿਆ ਸੀ ਆਪਣਾ ਆਉਂਦੀ ਖਬਰ ਆਉਂਦੀ ਸੀ। ਉਹ ਪਿਓ ਪੁੱਤ ਸੀ ਦੋਵੇਂ ਵਿਚਾਰੇ। ਹਾਂ, ਉਹ ਪਤਾ ਨਹੀਂ ਕਿੱਥੋਂ ਦੀ ਘਟਨਾ ਵਾ।
ਉਹ ਗੋਲੀ ਗਾਲੀ ਮਾਰੀ ਕੋਈ?
ਆਹ, ਗੋਲੀ ਮਾਰੀ ਆ। ਹਾਂ, ਹਾਂ। ਗੋਲੀਆਂ ਮਾਰ ਕੇ ਤੇ ਉਹਨਾਂ ਦਾ ਕਤਲ ਕਰਤਾ ਵਾ। ਹਾਂ। ਉਹ ਨਾ ਵਿਚਾਰੇ ਕਿਤੇ ਨਹਿਰ ਦਾ ਪਾਣੀ ਲਾਉਣ ਗਏ ਸੀ।
ਅੱਛਾ, ਅੱਛਾ।
ਦੋਵੇਂ। ਅੱਗੇ ਵੀ ਲਾਉਂਦੇ ਸੀ, ਉਹਨਾਂ ਦੀ ਮਾਂ ਮੈਂ ਇੰਟਰਵਿਊ ਸੁਣੀ ਆ, ਅੱਗੇ ਵੀ ਪਾਣੀ ਇਸ ਤਰ੍ਹਾਂ ਹੀ, ਇਸ ਤਰ੍ਹਾਂ ਲਾਉਂਦੇ, ਉਸ ਤਰ੍ਹਾਂ ਹੀ ਹਫ਼ਤੇ ਬਾਅਦ ਉਹਨਾਂ ਦੀ ਵਾਰੀ ਸੀ।
ਅੱਛਾ, ਅੱਛਾ।
ਅੱਠੀਂ ਦਿਨੀਂ ਆਪਦੀ ਵਾਰੀ ਲਾਉਣ ਜਾਂਦੇ ਆ। ਤੇ ਪਤਾ ਨਹੀਂ ਕੀ ਉਹਨਾਂ ਦਾ ਹਿਸਾਬ ਕਿਤਾਬ ਵੀ, ਪਹਿਲਾਂ ਪੈਲੀ ਜਿਨ੍ਹਾਂ ਨੇ ਗੋਲੀਆਂ ਮਾਰੀਆਂ ਨਾ, ਹਾਂ। ਪਹਿਲਾਂ ਪੈਲੀ ਉਹ ਵਾਹੁੰਦੇ ਸੀ ਠੇਕੇ ਤੇ, ਤੇ 2 ਸਾਲਾਂ ਦੇ ਇਹ ਵਾਹੁੰਦੇ ਸੀ।
ਅੱਛਾ। 2 ਸਾਲ। ਵੀ ਚੱਕਰ ਮਤਲਬ ਪੈਲੀ ਤੋਂ ਪਿਆ ਕੇ?
ਪੈਲੀ ਤੋਂ ਹੁਣ ਪਤਾ ਨਹੀਂ, ਰੱਬ ਜਾਣਦਾ ਵੀ ਪੈਲੀ ਤੋਂ ਹੀ ਇਹ, ਉਹਨਾਂ ਦੇ ਘਰਦਿਆਂ ਨੂੰ ਵੀ ਨਹੀਂ ਪਤਾ ਲੱਗਣ ਡਿਆ।
ਅੱਛਾ, ਅੱਛਾ।
ਤੇ ਮੇਰੇ ਹਿਸਾਬ ਨਾਲ ਮੇਰੀ ਕੁ ਉਮਰ ਦਾ ਵੀਰ ਹੋਊਗਾ, ਹਾਂ। 30-32 ਸਾਲਾਂ ਦਾ ਹੋਊਗਾ।
ਅੱਛਾ, ਅੱਛਾ, ਅੱਛਾ।
ਤੇ ਇੱਕ ਉਹਦੇ ਨਾਲ ਪਿਓ, ਉਹਨੂੰ ਵੀ ਮਾਰਤਾ ਗੁਰੂਆ।
ਯਾਰ।
ਗੋਲੀ ਮਾਰ ਕੇ ਦੋਵਾਂ ਨੂੰ ਵਿਚਾਰਿਆਂ ਨੂੰ ਮਾਰਤਾ। ਤੇ ਮਗਰ ਬਚਿਆ ਕੌਣ ਆ? ਮਗਰ ਜਿਹੜਾ ਵਿਚਾਰਾ ਉਹਨਾਂ ਦਾ ਛੋਟਾ ਭਰਾ ਵਾ, 24 ਕੁ ਸਾਲਾਂ ਦਾ, 25 ਕੁ ਦਾ, ਉਹ ਉਂਝ ਹੈਂਡੀਕੈਪ ਆ। ਉਹ ਮੰਜੇ ਤੇ ਆ।
ਆਪ ਹੀ ਉਹਨੇ ਵਿਚਾਰੇ ਨੇ ਕੀ
ਤੇ ਦੱਸੋ ਵੀ ਇਹ ਹੁਣ ਉਹ ਪਰਿਵਾਰ ਨਾਲ ਦੱਸੋ ਵੀ ਕੀ ਹੋਊਗਾ?
ਹਾਂ। ਹੈਂ? ਬਹੁਤ ਜ਼ਿਆਦਾ ਮਾੜਾ ਆ ਵੀ। ਹਾਂ। ਬਾਕੀ ਇਹ ਚੀਜ਼ਾਂ ਗਲਤ ਆ, ਮਤਲਬ ਜਿੱਦਾਂ ਹੁਣ ਜਿੱਦਾਂ ਆਪਾਂ ਲਾ ਲਈਏ ਵੀ ਕਈ ਕਲਾਕਾਰ ਹੀ ਮਤਲਬ ਇਦਾਂ ਦੇ ਗਾਣੇ ਗਾਉਂਦੇ ਆ ਵੀ ਲੋਕੀ ਉਹਨਾਂ ਨੂੰ ਵੇਖ ਵੇਖ ਕੇ ਹੀ।
ਹਾਂ, ਹਾਂ, ਉਹ ਮੈਂ ਵੇਖਣ ਡਿਆ ਹੈ ਨਾ, ਹਾਂ, ਹਾਂ। ਉਹਦੇ ਵਿੱਚ ਜਿੰਨੇ ਵੀ ਕਮੈਂਟਸ ਆਏ ਆ, ਕਮੈਂਟ ਆਏ ਆ, ਉਹ ਇਦਾਂ ਦੇ ਆਏ ਆ ਕਿ ਆਪਣੇ ਜਿਹੜੇ ਕਲਾਕਾਰ ਆ, ਹਾਂ। ਕਈ ਗਲਤ ਪ੍ਰਮੋਟ ਕਰਦੇ ਆ, ਹਾਂ। ਇਸ ਚੀਜ਼ ਨੂੰ। ਤੇ ਯਾਨੀ ਕਿ ਜਿਸ ਤਰ੍ਹਾਂ ਆਪਣਾ ਜੱਟਵਾਦ ਦਾ ਜ਼ਿਆਦਾ ਹੱਲਾ ਮਾਰ ਦਿੰਦੇ ਆ, ਐਂ ਮਾਰ ਦੋ, ਐਂ ਕਰ ਦੋ।
ਉਹ ਗਾਣਿਆਂ ਦਾ ਕਰਕੇ ਹੀ ਜ਼ਿਆਦਾ ਹੀ ਮਤਲਬ
ਗਾਣਿਆਂ ਕਰਕੇ ਵਿਵਾਦ ਜਿਹੜਾ ਉਹ ਵਧਿਆ ਵਾ।
ਤੇ ਚੰਗੀ ਚੀਜ਼ ਨੂੰ ਪ੍ਰਮੋਟ, ਜਿਹੜੀ ਚੰਗੀ ਚੀਜ਼ ਆ, ਚੰਗੇ ਕਲਾਕਾਰ ਗਾਉਂਦੇ, ਜਿੱਦਾਂ ਬਾਗੀ, ਆਪਣਾ ਬਾਗੀ ਛਿੰਦਾ।
ਓ ਹਾਂ, ਬਾਗੀ, ਬਾਗੀ, ਉਹ ਵੀ ਵਧੀਆ ਕਲਾਕਾਰ ਆ ਉਸ ਤਰ੍ਹਾਂ, ਬਹੁਤ ਸੋਹਣਾ ਵਾ।
ਇਦਾਂ ਦੇ ਕਲਾਕਾਰਾਂ ਨੂੰ।
ਉਹ ਤੇ ਆਪਣਾ ਸਿੱਖੀ ਇਤਿਹਾਸ ਦਾ ਬਾਰੇ ਵੀ ਜਾਗਰੂਕ ਕਰਦਾ ਵਾ। ਹਾਂ, ਹਾਂ। ਜਾਣੀ ਕਿ ਜਿਹੜੇ ਆਪਣੇ ਸ਼ਹੀਦ ਹੋਏ ਆ, ਯੋਧਿਆਂ ਦੀਆਂ ਗੱਲਾਂ ਕਰਦਾ ਉਹ। ਬਾਗੀ ਬਹੁਤ ਕਲਾਕਾਰ ਨਾਈਸ ਆ। ਹਾਂ। ਤੇ ਉਹਨੇ ਹੁਣ ਗਾਣਾ ਵੀ ਉਹਦਾ ਆ ਰਿਹਾ ਵਾ ਆਪਣਾ ਭਾਈ ਹਵਾਰੇ ਜੀ ਤੇ ਗਾਣਾ ਉਹਨੇ। ਅੱਛਾ, ਅੱਛਾ। ਤੇ ਇਸ ਤਰ੍ਹਾਂ ਦਾ ਕਰਕੇ ਯਾਨੀ ਕਿ ਜਿਹੜੇ
ਉਹ ਫਿਰ ਗੱਲ ਉੱਥੇ ਆਂਦੀ ਆ, ਮੁੱਦੇ ਦੀ ਗੱਲ, ਏਦਾਂ ਲਾ ਲਓ ਵੀ ਆਪਾਂ ਚੰਗੀਆਂ ਚੀਜ਼ਾਂ ਨੂੰ ਪ੍ਰਮੋਟ ਕਰਿਆ ਕਰੀਏ, ਚੰਗੇ ਕਲਾਕਾਰ ਸੁਣੀਏ।
ਹਾਂ, ਹਾਂ, ਹਾਂ।
ਵੀ ਜਿਹੜੇ ਆਪਣਾ ਮਤਲਬ ਜਿਹਦੇ ਨਾਲ ਆਪਾਂ ਨੂੰ ਸ਼ਾਂਤੀ ਦੀ, ਕੋਈ ਗੁੱਸੇ ਗਿਲੇ ਵਾਲਾ ਗਾਣਾ ਆਪਾਂ ਜਿੱਦਾਂ ਜੱਟਵਾਦ ਵਾਲਾ ਗਾਣਾ ਨਾ, ਹਾਂ, ਹਾਂ, ਹਾਂ। ਚਲੋ ਸੁਣੋ, ਇਹ ਨਹੀਂ ਗੱਲ, ਸੁਣੋ ਵੀ, ਪਰ ਉਹ ਚੀਜ਼ ਤੇ ਆਪਾਂ ਨਾ ਉਧਰ ਉਲਟ ਉਹਨਾਂ ਚੀਜ਼ਾਂ ਵੱਲ ਨਾ ਜਾਈਏ ਆਪਾਂ।
ਨਾ ਜਾਈਏ।
ਆਪਾਂ ਚੰਗੀਆਂ ਚੀਜ਼ਾਂ ਨੂੰ ਪ੍ਰਮੋਟ ਕਰਿਆ ਕਰੀਏ ਤੇ ਇਹ ਕੰਮ ਚੰਗੇ ਨਹੀਂ ਆ। ਲੜਾਈ ਝਗੜਾ ਹੁਣ ਜਿਹੜਾ ਉਹ ਇੱਕ ਤੇ ਮਰ ਗਿਆ, ਉਹ ਤੇ ਖਤਮ ਹੋ ਗਿਆ ਨਾ।
ਉਹ ਵਿਚਾਰਾ, ਉਹ ਦੋਵੇਂ ਪਿਓ ਪੁੱਤ ਖਤਮ ਹੋ ਗਏ ਨਾ, ਤੇ ਮਗਰ ਉਹਨਾਂ ਦਾ ਜਿਹੜਾ ਵਾ ਰੋਟੀ ਪਾਣੀ ਦਾ ਸਰਕਲ ਉਹ ਵੀ ਬੰਦ ਹੋ ਗਿਆ। ਇੱਕ ਤੇ ਵਿਚਾਰਾ ਉਂਝ ਹੈਂਡੀਕੈਪ ਆ। ਹਾਂ। ਦੱਸੋ ਵੀ ਉਹ ਕੀ ਕਰੂਗਾ? ਤੇ ਜਿਨ੍ਹਾਂ ਨੇ ਗੋਲੀ ਮਾਰੀ ਆ, ਉਹ ਵੀ ਜੇਲ੍ਹਾਂ 'ਚ ਰੁਲ ਜਾਣੇ ਆ। ਮਗਰ ਉਹਨਾਂ ਦੇ ਬੱਚੇ ਵੀ ਹੋਣਗੇ, ਉਹ ਵੀ ਰੁਲ ਜਾਣੇ ਆ।
ਵੀ ਗੱਲ ਫਿਰ ਗੱਲ ਦਾ ਐਂਡ ਤੇ ਆ ਗਈ ਆ ਵੀ ਉਹ ਪਰਿਵਾਰ ਦੋਵੇਂ ਖਤਮ ਹੋ ਗਏ।
ਦੋਵੇਂ ਖਤਮ ਹੋ ਗਏ ਆ।
ਤੇ ਆਪਾਂ ਇਹੋ ਜਿਹੇ ਕੰਮ ਨਾ
ਤੇ ਇਹੋ ਜਿਹੇ ਕੰਮ ਆਪਾਂ ਨਾ ਕਰੀਏ। ਕੀ ਆ, ਪਾਣੀ ਬਦਲੇ, ਪਾਣੀ ਬਦਲੇ ਤੁਸੀਂ ਕੀਤਾ ਵਾ, ਪਾਣੀ ਤੇ ਆਪਣਾ ਅੱਗੇ ਹੀ ਥੱਲੇ ਜਾਣ ਡਿਆ ਵਾ।
ਪਾਣੀ ਵੀ ਉੱਥੇ ਰਹਿ ਗਈ, ਜ਼ਮੀਨ ਵੀ ਉੱਥੇ ਰਹਿ ਗਈ।
ਜ਼ਮੀਨ ਵੀ
ਉਹ ਚਲੇ ਗਿਆ। ਤੇ ਪਰਿਵਾਰ ਖਤਮ ਹੋ ਗਏ, ਇੱਕ ਦੂਜੇ ਨਾਲ ਦੁਸ਼ਮਣੀ। ਤੇ ਮੇਰੇ ਭਰਾਵੋ,
ਹੁਣ ਮੰਨ ਲਓ ਵੀ ਪਾਣੀ ਦੀ ਖਾਤਰ ਆਪਾਂ ਜਿਹੜਾ ਵਾ ਕੁਝ ਸਾਲਾਂ ਬਾਅਦ ਮਰਨਾ ਵਾ, ਜਿਹੋ ਜਿਹੇ ਹਾਲਾਤ ਹੋਣ ਡੇ, ਪਾਣੀ ਥੱਲੇ ਜਾਣ ਡਿਆ ਵਾ, ਹਾਂ, ਤੇ ਉਹਨਾਂ ਨੂੰ ਵਿਚਾਰਿਆਂ ਨੂੰ ਮੌਤ ਦੇ ਘਾਟ ਪਹਿਲਾਂ ਹੀ ਉਤਾਰਤਾ ਵਾ।
ਤੇ ਬਾਕੀ
ਹੈਂ? ਉਹਨਾਂ ਦੇ ਭਾਅ ਦਾ ਤੇ ਪਾਣੀ ਜਿਹੜਾ ਵਾ ਅੱਜ ਹੀ ਥੱਲੇ ਚਲ ਗਿਆ ਵਾ।
ਚਲੇ ਗਿਆ, ਚਲੇ ਗਿਆ।
ਹੈਂ, ਜਿਨ੍ਹਾਂ ਦਾ ਪਰਿਵਾਰ ਖਤਮ ਹੋ ਗਿਆ।
ਪਰਿਵਾਰ ਖਤਮ ਹੋ ਗਿਆ।
ਤੇ ਇਹੋ ਜਿਹੇ ਕੰਮ, ਆਪਾਂ ਤੇ ਇਹੋ ਮੈਸੇਜ ਦਿੰਦੇ ਆ ਵੀ ਭਾਈ ਇਹੋ ਜਿਹੇ ਕੰਮ ਲੜਾਈ ਝਗੜੇ ਵਾਲੇ ਜਿਹੜੇ ਛੱਡੋ ਤੇ ਚੰਗੇ ਕੰਮ ਕਰੋ। ਕਿਤੇ ਬਹਿ ਕੇ ਕੰਮ ਬੰਦਾ ਸਰਪੰਚ ਦੇ, ਮੈਂਬਰ ਦੇ ਚ ਬਹਿ ਕੇ ਗੱਲ ਨਿਬੇੜ ਲੈਂਦਾ ਵਾ। ਤੇ ਜਿਹੜੇ ਇਸ ਤਰ੍ਹਾਂ ਆਪ ਹੁਦਰੇ ਹੋ ਕੇ ਤੁਸੀਂ ਗੁੱਸੇ 'ਚ ਆ ਕੇ ਗੋਲੀਆਂ ਮਾਰ ਦੇਣੀਆਂ, ਐਂ ਕਰ ਦੇਣਾ ਵਾ, ਤੇ ਇਹ ਗੱਲ ਬਹੁਤ ਗਲਤ ਆ। ਆਪਾਂ ਚੋਰਾਂ ਨੂੰ, ਲੁਟੇਰਿਆਂ ਨੂੰ ਆਹਨੇ ਆ ਗੋਲੀਆਂ ਮਾਰਦੇ ਆ। ਹਾਂ। ਚੋਰਾਂ ਨੂੰ, ਲੁਟੇਰਿਆਂ ਨੂੰ ਆਹਨੇ ਆ ਤੇ ਆਪਾਂ ਵੀ ਫਿਰ ਚੋਰ ਲੁਟੇਰੇ ਹੀ ਹੋ ਗਏ, ਲੁਟੇਰੇ ਹੀ ਹੋ ਗਏ, ਮੂਰਖ ਹੋ ਗਏ।
ਜੇ ਉਹ ਕੁਛ ਪਲ, ਉਹ ਜਦੋਂ ਵਿਵਾਦ ਛਿੜਿਆ ਸੀ, ਹਾਂ। ਜੇ ਉਹ ਉਦੋਂ ਆਪਣੇ ਗੁੱਸਿਆਂ ਤੇ ਕੰਟਰੋਲ ਕਰ ਲੈਂਦੇ, ਚਲੋ ਪੰਚਾਇਤ 'ਚ ਬਹਿ ਕੇ ਕੋਈ ਕਿਸੇ ਦੇ ਸਿਆਣੇ ਦੀ ਸੁਣ ਲੈਂਦੇ, ਕੋਈ ਗੱਲਬਾਤ ਜਿੱਦਾਂ ਵੀ ਆ, ਸ਼ਾਇਦ ਮੁੱਦੇ ਤੇ ਗੱਲ ਆ ਹੀ ਜਾਂਦੀ।
ਬਸ।
ਤੇ ਬਾਈ ਜਾਂਦੇ, ਉਹ ਕੁਛ ਟਾਈਮ ਹੁੰਦਾ ਵਾ ਵੀ ਉਹ ਵੇਲੇ ਬੰਦਾ ਕਹਿੰਦਾ ਵੀ ਮੈਂ ਆਹ ਕਰ ਦੂੰ, ਜੋ ਕਰ ਦੂੰ, ਪਰ ਉਹ ਵੇਲਾ ਟਾਲੋ ਮੇਰਾ ਵੀਰ, ਇਹੋ ਜਿਹੇ ਕੰਮ ਨਾ ਕਰੋ।
ਇਹੋ ਜਿਹੇ ਕੰਮ ਨਾ ਕਰੋ ਮੇਰੇ ਵੀਰ। ਮੰਨ ਲਓ ਵੀ ਹੁਣ ਆਪਾਂ ਸਰਪੰਚ ਮੈਂਬਰ ਤੇ ਬੈਠੇ ਆ, ਉਹਦੇ 'ਚ ਆਪਾਂ ਗੱਲ ਦਾ ਤੱਥ ਨਿਕਲ ਆਉਂਦਾ ਵੀ ਗਲਤੀ ਜ਼ਿਆਦਾ ਕਿਹਦੀ ਆ ਤੇ ਕਿਹਦੀ ਨਹੀਂ। ਕਿਹਦੀ ਨਹੀਂ। ਹੈਂ? ਹਾਂ। ਤੇ ਉਹਦਾ ਮਸਲਾ ਹੱਲ ਵੀ ਹੋ ਜਾਂਦਾ ਵਾ, ਇਹ ਨਹੀਂ ਵੀ ਮਸਲਾ ਹੱਲ ਨਹੀਂ ਹੁੰਦਾ। ਹਾਂਜੀ। ਵੀ ਜਿਹੜਾ ਜੋਸ਼ 'ਚ ਆਣ ਕੇ, ਗੁੱਸੇ 'ਚ ਆ ਕੇ ਇਸ ਤਰ੍ਹਾਂ ਕਰ ਦੇਣਾ, ਕਿਸੇ ਦਾ ਘਰ ਬਰਬਾਦ ਕਰ ਦੇਣਾ, ਉਹ ਆ ਮਾੜੀ ਗੱਲ। ਬਹੁਤ ਹੀ ਜ਼ਿਆਦਾ ਮਾੜੀ ਗੱਲ ਆ। ਆਪਾਂ ਇਸ ਚੀਜ਼ ਦੇ ਪੱਖ ਦੇ ਵਿੱਚ ਹੈ ਨਹੀਂ ਆ। ਤੇ ਚਲੋ, ਵਾਹਿਗੁਰੂ ਮਿਹਰ ਕਰੇ ਤੇ ਵੀਡੀਓ ਚੰਗੀ ਲੱਗੀ ਤੇ ਵਿਚਾਰ ਸਾਡੇ ਚੰਗੇ ਲੱਗੇ ਤੇ ਅੱਗੇ ਸ਼ੇਅਰ ਕਰ ਦਿਓ।
ਬਾਕੀ ਆਪਣਾ ਪੇਜ ਵੀ।
ਪੇਜ ਵੀ ਆਪਣਾ ਫੋਲੋ ਕਰ ਦਿਓ। ਹਾਂ, ਧੰਨਵਾਦ ਜੀ।